ਕੁੜੀਆ ਜਿਹੜੀ ਗਈ ਆ ਗੁਰਪ੍ਰੀਤ ਕੌਰ ਇੱਥੋਂ ਪਲੱਸ 2 ਕਰਕੇ 2014 ਚ ਬਾਹਰ ਆਸਟ੍ਰੇਲੀਆ ਚਲੀ ਗਈ ਕੁੜੀ ਆਇਲਸ ਕਰਕੇ ਗਈ ਹੈ ਤੇ ਉੱਥੇ ਸਟੱਡੀ ਕੀਤੀ ਹੈ ਤੇ ਸਟੱਡੀ ਕਰਕੇ ਹੀ ਉਹ ਕੁੜੀ ਨਰਫੀਟ ਬਣੀ ਆ ਤੇ ਸਾਡੇ ਪਿੰਡ ਦਾ ਤੇ ਜ਼ਿਲ੍ਹੇ ਦਾ ਤੇ ਸਾਡੇ ਪੂਰੇ ਪੰਜਾਬ ਦਾ ਬੜੀ ਖੁਸ਼ੀ ਵਾਲੀ ਗੱਲ ਆ ਕਿ ਜਿਹੜਾ ਨਾਮ ਰੋਸ਼ਨ ਕੀਤਾ ਹੈ ਫੀਚਰ ਬਹੁਤ ਹੀ ਵਧੀਆ ਕੁੜੀ ਦੀ ਦੋ ਹੀ ਭੈਣ ਭਰਾ ਸੀ ਸਾਡੇ ਲੱਗੇ ਰਹੇ ਨੇ ਸਾਡੇ ਬਿਲਕੁਲ ਘਰ ਦੇ ਨਜ਼ਦੀਕ ਹੀ ਰਹਿੰਦੇ ਰਹਿਆ ਇੱਥੇ ਖੇਡਦੇ ਰਹਿਆ ਬਿਲਕੁਲ ਬਹੁਤ ਵਧੀਆ ਨੇਚਰ ਸੀ ਤੇ ਬੜੀ ਅੱਛੀ ਲੜਕੀ ਸੀ ਸਾਡੇ ਵਾਸਤੇ ਸਾਡੀ ਪੂਰੀ ਪੰਚਾਇਤ ਵਾਸਤੇ ਤੇ ਪੂਰੇ ਪਿੰਡ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਮੈਂਬਰ ਪੰਚਾਇਤ ਤੇ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪਿੰਡ ਦੀ ਬੇਟੀ ਗੁਰਪ੍ਰੀਤ ਕੌਰ ਨੇ ਸਾਡੇ ਪਿੰਡ ਦਾ ਨਾਮ ਤੇ ਪੰਜਾਬ ਦਾ ਤੇ ਪੂਰੇ ਇੰਡੀਆ ਦਾ ਨਾਮ ਬਹੁਤ ਰੋਸ਼ਨ ਕੀਤਾ ਹੈ ਬੜੀ ਮਾਣ ਵਾਲੀ ਗੱਲ ਹੈ ਤੇ ਸ਼ਹੀਦ ਬੀਬੀ ਸੁੰਦਰ ਜੀ ਐਨਆਰ ਜੁਥ ਕਲੱਬ ਵੱਲੋਂ ਪਰਿਵਾਰ ਨੂੰ ਤੇ ਬੇਟੀ ਗੁਰਪ੍ਰੀਤ ਕੌਰ ਨੂੰ ਲੱਖ ਲੱਖ ਵਧਾਈ ਤੇ ਕਲੱਬ ਵੱਲੋਂ ਉਹਨਾਂ ਦੇ ਆਨ ਤੇ ਉਹਨਾਂ ਨੂੰ ਸਨਮਾਨਤ ਵੀ ਕੀਤਾ ਜਾਏਗਾ ਜਦੋਂ ਇਹੋ ਜਿਹਾਂ ਮਤਲਬ ਅਚੀਵਮੈਂਟ ਹੁੰਦੀ ਹੈ ਕਿਸੇ ਹੁਣ ਹੋਂਹਾਰ ਯੂਥ ਵੱਲੋਂ ਤੇ ਖੁਸ਼ੀ ਹੁੰਦੀ ਹੈ ਕੀ ਕਹਿਣਾ ਚਾਹੋਗੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ ਇਹ ਮੈਸੇਜ ਹੈ ਜੀ ਜਿਸ ਤਰ੍ਹਾਂ ਸਾਡੀ ਇਹ ਬੇਟੀ ਪੜ੍ਹ ਲੈ ਕੇ ਪੜ੍ਹ ਲੈ ਕੇ ਬਾਹਰ ਗਈ ਤੇ ਇਹਨਾਂ ਨੇ ਜੋ ਉਹਨਾਂ ਦਾ ਸੁਪਨਾ ਸੀ ਆਰਮੀ ਦਾ ਉਹ ਇਹਨਾਂ ਨੇ ਪੂਰਾ ਕੀਤਾ ਜਦ ਪੜ੍ਹ ਲੈ ਕੇ ਜਾਓਗੇ ਉੱਥੇ ਵੱਡੀਆਂ ਕੁਰਸੀਆਂ ਤੇ ਬੈਠੋਗੇ ਤੇ ਦੇਸ਼ ਤੇ ਦੁਨੀਆ ਦਾ ਨਾਮ ਰੋਸ਼ਨ ਕਰੋਗੇ ਤੇ ਬਹੁਤ ਵਧੀਆ ਗੱਲ ਹੈ ਤੇ ਜੇ ਇਥੋਂ ਪੈਲੀਆਂ ਵੇਚ ਕੇ ਉੱਥੇ ਜਾ ਕੇ ਦਿਹਾੜੀ ਦਿਹਾੜੀ ਹੀ ਕਰਨੀਆਂ ਫਿਰ ਇੱਥੇ ਹੀ ਬਹੁਤ ਕੁਝ ਆ ਕੋਈ ਜਾਣ ਦਾ ਫਾਇਦਾ ਨਹੀਂ ਫਿਰ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪਿੰਡ ਵਾਸਤੇ ਤੇ ਵੱਡੀ ਗੱਲ ਵੀ ਸਾਡੇ ਜ਼ਿਲ੍ਹੇ ਦਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ ਹੈ ਬਹੁਤ ਹੀ ਮਾਣ ਵਾਲੀ ਗੱਲ ਹੈ ਜੋ ਬੇਟੀ ਹੈ ਮੇਰੀ ਭਤੀਜੀ ਲੱਗਦੀ ਮੈਂ ਤਾਂ ਆਇਆ ਲੱਗਦਾ ਹਾਂ ਕਿੱਦਾਂ ਦਾ ਲੱਗ ਰਿਹਾ ਹੈ ਅੱਜ ਲੈਫਟੀਨੈਂਟ ਬਣ ਕੇ ਬਹੁਤ ਖੁਸ਼ੀ ਬਹੁਤ ਮਾਣ ਵਾਲੀ ਗੱਲ ਹੈ ਬਹੁਤ ਜ਼ਿਆਦਾ ਪੂਰੀ ਪੰਚਾਇਤ ਪਿੰਡ ਵਾਸੀ ਵਧਾਈ ਦੇਣਾ ਸਾਰੇ ਸਾਰੇ ਬੜੀ ਖੁਸ਼ ਸਾਰਾ ਪਿੰਡ ਦੀ ਬਹੁਤ ਖੁਸ਼ੀ ਮਨਾ ਰਿਆ ਸਾਰਾ ਲੱਕ ਪਿੰਡ ਨਹੀਂ ਪੂਰਾ ਇਲਾਕਾ ਹੀ ਮਨਾ ਰਿਆ ਬਹੁਤ ਜ਼ਿਆਦਾ ਖੁਸ਼ੀ ਲੜਕੀ ਬਾਰੇ ਦੱਸਦੇ ਕਿ ਕਿੱਦਾਂ ਆਉਂਦਾ ਸਫਰ ਸ਼ੁਰੂ ਹੋਇਆ ਕਿਦੋਂ ਗਈ ਸੀ ਤੇ ਕਿੱਦਾਂ ਕਿੱਦਾਂ ਬਣੀ ਵਧੀਆ ਵਾਹ ਇਹ ਇਹ 14 ਚ ਗਈ ਸੀ ਬਾਹਰ ਇਹ ਪਹਿਲਾਂ ਇਹ ਪੁਲਤਬੜੀ ਆਰਮੀ ਸਕੂਲ ਚ ਪੜਦੀ ਸੀ 14 ਵਿੱਚ ਨਾ ਪਲੱਸ 2 ਕਰਕੇ ਉਹ ਆਇਲਟ ਕਰਕੇ ਤੇ ਮੈਂ ਉੱਥੇ ਹੀ ਰਹਿ ਲਈ ਜੀ ਰਹਿੰਦਾ ਹੀ ਇਹ ਮੇਰ ਨੂੰ ਗਈ ਉੱਥੇ ਸਟਾਰਟਿੰਗ ਇਹਨਾਂ ਦੀ ਕਾਊਂਟਰਟ ਦੀ ਪਰਪਰਾਈ ਕਾਊਂਟਰ ਕਰਕੇ ਤੇ ਇਹਨਾਂ ਨੇ ਉੱਥੇ ਦੀ ਪਰਮਨੈਂਟ ਰੈਜੀਡੈਂਸੀ ਲਈ ਉੱਥੇ ਪਰ ਇਹ ਤੋਂ ਤੱਕ ਕਿਦਾਂ ਸਭ ਆਰਮੀ ਦੇ ਜੋੜ ਕੇ ਦਾ ਬਣਿਆ ਤੇ ਉਹ ਐਕਚੁਅਲੀ ਉਹਦਾ ਡ੍ਰੀਮ ਹੀ ਆਰਮੀ ਦਾ ਸੀ ਸਟਾਰਟਿੰਗ ਛੋਟੀ ਹੁੰਦੀ ਡ੍ਰੀਮ ਹੀ ਕਾਰਨ ਕਾਰਨ ਉਹਦਾ ਡੈਡੀ ਆਰਮੀ ਕੀ ਸੀ ਜਿਹਨਾਂ ਦੀ ਜੱਥ ਹੋ ਗਈ ਤੇ ਉਹ ਤਾਂ ਕਿਹਾ ਮੈਂ ਵੀ ਆਰਮੀ 'ਚ ਹੀ ਜਾਣਾ ਤੋ ਜਦ ਬੇਟੀ ਨਾ ਤੁਹਾਨੂੰ ਪਤਾ ਸਾਰਿਆਂ ਦਾ ਬਹੁਤ ਜ਼ਿਆਦਾ ਪਿਆਰ ਹੁੰਦਾ ਨਾ ਉਹਦਾ ਬਹੁਤ ਜ਼ਿਆਦਾ ਪਿਆਰ ਹੀ ਬੇਟੀ ਨਾਲ ਫਾਦਰ ਦੀ ਨੌਕਰੀ ਕਿੰਨੀ ਦੇਰ ਦੀ ਸੀ ਆਰਮੀ 'ਚ ਉਹਦੀ ਤੀਬ 20 ਸਾਲ ਦੀ ਨੌਕਰੀ ਕਰਕੇ ਕਿਹੜੀ ਪੋਸਟ ਤੇ ਸੀ ਹੌਲਡਰ ਹੌਲਡਰ ਰਿਟਾਇਰ ਹੌਲਡਰ ਤੋਂ ਹੌਲਡਰ ਰਿਟਾਇਰ ਵੀ ਤੇ ਇੱਥੋਂ ਤੱਕ ਪੁੱਜੀ ਜਿਸ ਲਈ ਲੜਕੀ ਕਿਦਾਂ ਕਿਦਾਂ ਸਹਿਯੋਗ ਰਿਹਾ ਉਹਨੋਂ ਉਸੇ ਮੈਂ ਸਭ ਤੋਂ ਜ਼ਿਆਦਾ ਸਹਿਯੋਗ ਤੇ ਮਾਤਾ ਦਾ ਹੀ ਹੁੰਦਾ ਜੇ ਮਾਤਾ ਨੇ ਬਹੁਤ ਜ਼ਿਆਦਾ ਉਹਨਾਂ ਨੂੰ ਬਹੁਤ ਚੰਗੇ ਗੋਣ ਦਿੱਤੇ ਹੁੰਦੇ ਨੇ ਮਾਤਾਂ ਦਾ ਜਿਆਦਾ ਸੰਜੋਗ ਹੁੰਦਾ ਉੱਥੇ ਵੀ ਆਸਟ੍ਰੇਲੀਆ ਚ ਵੀ ਉਹਨਾਂ ਦੀ ਕੋਈ ਸਪੋਰਟ ਆ ਗਈ ਹੈ ਉੱਥੇ ਮੈਂ ਐਕਚੁਅਲੀ ਰਹਿਦਾ ਆਸਟ੍ਰੇਲੀਆ ਜੀ ਤੇ ਫਿਰ ਮੈਂ ਮੈਂ ਆਪਣੇ ਕੋ ਬੁਲਾਇਆ ਮੈਂ ਪਰਿਵਾਰ ਦੇ ਮੈਂ ਉਹਨਾਂ ਨੂੰ ਬੁਲਾਇਆ ਮੇਰੇ ਹੋਰ ਵੀ ਜਿਹੜੇ ਵੀ ਨਾ ਮੇਰੇ ਭਤੀਜੇ ਵਗੈਰਾ ਹੋਰ ਜਿਹੜੇ ਜਿਹੜੇ ਨਾ ਆਇਲਟ ਕਿਤੀ 12 ਪਾਸ ਕਰਕੇ ਤੇ ਉਹ ਮੈਂ ਸਾਰਿਆਂ ਨੂੰ ਕਿ ਆਜੋ ਇਸ ਟਾਈਮ ਫੈਮਿਲੀ ਜਰੀ ਹੈ ਨਾ ਜੁਆਇੰਟ ਫੈਮਿਲੀ ਹੈ ਆਏ ਤਿੰਨ ਭਰਾ ਇੱਕ ਦਿੱਲੀ ਰਹਿੰਦਾ ਉਹਦੇ ਬੇਟਾ ਵੀ ਆਸਟ੍ਰੇਲੀਆ ਚ ਹੈ ਮੇਰੇ ਬੇਟਾ ਵੀ ਆਸਟ੍ਰੇਲੀਆ ਚ ਹੈ ਸੀਡੀ ਜਾਂਦਾ ਤੇ ਇਹ ਵੀ ਦੋਨੇ ਭਰਾ ਤੇ ਭੈਣ ਦੋਨੇ ਉੱਥੇ ਆਸਟ੍ਰੇਲੀਆ ਵਿੱਚ ਹੈ ਹੋਰ ਵੀ ਸਾਡੇ ਮੇਰੇ ਹੋਰ ਮੇਰੇ ਚਾਚੇ ਦਾ ਬੇਟਾ ਇੱਕ ਉਹਦਾ ਬੇਟਾ ਵੀ ਅੱਗੇ ਆਸਟ੍ਰੇਲੀਆ ਚ ਹੈ ਉਹ ਉਹ 에어 ਫੋਰਸ ਚ ਹੈ ਲੜਕੀ ਨਾਲ ਦੀ ਪੋਸਟ ਛੋਟੀ ਨਹੀਂ ਹੁੰਦੀ ਲੇਕਿਨ ਲੜਕੀ ਦਾ ਸੁਪਨਾ ਇੱਥੋਂ ਤੱਕ ਹੀ ਹੈ ਕਿ ਉਹ ਅੱਗੇ ਵਧਣ ਲਈ ਹੋਰ ਅੱਗੇ ਵਧਣ ਲਈ ਕੁਝ ਕਰ ਰਹੀ ਹੈ ਨਹੀਂ ਨਹੀਂ ਉਹ ਅੱਗੇ ਵੱਡੇ ਅਫਸਰ ਬਣੇਗੀ ਬੜਗੇਡੀਆ ਜਨਰਲ ਤੱਕ ਜਾਏਗੀ ਇੰਟੈਲੀਜੈਂਟ ਹੈ ਜਾਏਗੀ ਅੱਗੇ